ਬਹੁਤ ਕੁਝ ਮਿਲਿਆ। ਹਾਂਜੀ, ਮੈਨੂੰ ਪ੍ਰੋਬਲਮ ਸੀਗੀ ਚੌਂਕੜੀ ਮਾਰਨ ਲਈ ਤੇ ਮੇਰੀ ਚੌਂਕੜੀ ਨਹੀਂ ਵੱਜਦੀ ਸੀ, ਉਹ ਹੁਣ ਮੇਰੀ ਪ੍ਰੋਬਲਮ ਠੀਕ ਹੋ ਗਈ।
ਬਹੁਤ ਕਿਰਪਾ ਬਾਬੇ ਦੀ। ਮੇਰੀ ਨੱਕ ਦੀ ਹੱਡੀ ਟੁੱਟ ਗਈ ਸੀ, ਬਾਪੂ ਨੇ ਐਨ ਗੰਢਤੀ ਆ। ਹਾਂ, ਟੁੱਟ ਗਈ ਸੀ ਇੱਥੋਂ, ਮੈਂ ਡਿੱਗ ਗਈ ਸੀ, ਐਂ ਥੱਲੇ ਵੱਜੀ ਸੀ।
ਤੁਹਾਡੀ ਨੱਕ ਦੀ ਹੱਡੀ ਟੁੱਟੀ ਸੀਗੀ?
ਬਾਬੇ ਦੀ ਕਿਰਪਾ ਨਾਲ ਜੋਤ ਦਾ ਪ੍ਰਸ਼ਾਦ ਲਾਉਂਦੇ ਰਹੇ, ਬਾਬੇ ਦੀ ਕਿਰਪਾ ਬਣੀ ਹੋਈ ਹੈ।
ਬਾਬਾ ਜੀ ਦੀ ਇੰਨੀ ਕਿਰਪਾ ਆ ਕਿ ਇੱਥੇ ਜਿਹੜੀ ਸੰਗਤ ਆ ਹਰ ਟਾਈਮ ਵੱਧਦੀ ਜਾਂਦੀ ਹੈ ਤੇ ਜਿਹੜੇ ਵੀ ਆਪਣੇ ਸ਼ਰਧਾ ਨਾਲ ਆਉਂਦੇ ਨੇ, ਹਰ ਕੋਈ, ਹਰ ਇੱਕ ਬੰਦਾ ਜਿਹੜਾ ਵੀ ਆਪਣੀ ਸ਼ਰਧਾ ਨਾਲ ਆਉਂਦਾ, ਉਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਮਾਡਲ ਟਾਊਨ ਲੁਧਿਆਣਾ, ਜਿੱਥੇ ਚੁਪਹਿਰਾ ਸਾਹਿਬ ਦਾ ਪਾਠ ਚੱਲਦਾ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਮੌਜੂਦ ਨੇ। ਇੱਕ ਪਾਸੇ ਜਿੱਥੇ ਹੁਮਸ ਭਰਿਆ ਮੌਸਮ ਹੈ, ਲੋਕ ਆਪਣੇ ਘਰਾਂ ਤੋਂ ਨਹੀਂ ਨਿਕਲਦੇ, ਏਸੀਆਂ ਥੱਲੇ ਬੈਠੇ ਨੇ, ਉੱਥੇ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਉਹ ਇੱਥੇ ਗੁਰਦੁਆਰਾ ਸਾਹਿਬ ਪਹੁੰਚੀ ਹੈ ਤੇ ਪਾਠ ਜਿਹੜਾ ਉਹ ਕੀਤਾ ਜਾ ਰਿਹਾ। ਗਰਮੀ ਦੇ ਵਿੱਚ ਬੈਠੇ ਨੇ, ਸ਼ਰਧਾ ਅੱਗੇ ਗਰਮੀ ਜਿਹੜੀ ਆ ਉਹ ਤਸ ਤੋਂ ਤਹਿਸ ਨਹਿਸ ਹੋ ਚੁੱਕੀ ਜਾਪਦੀ ਹੈ। ਹਰ ਬੰਦਾ ਆਪੋ ਆਪਣੀ ਡਿਊਟੀ ਤੇ ਇੱਥੇ ਬੈਠਾ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਜਿਹੜੇ ਨੇ ਉਹ ਇੱਥੇ ਪੱਖੀ ਝੱਲਣ ਦੀ ਸੇਵਾ ਕਰਦੇ ਪਏ ਨੇ। ਤਾਂ ਵੱਡੀ ਗਿਣਤੀ ਵਿੱਚ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਗੱਲ ਕੀਤੀ ਜਾਵੇ, ਇੱਧਰ ਵੀ ਸੰਗਤ ਹੈ, ਸਾਹਮਣੇ ਲੰਗਰ ਹਾਲ ਦੇ ਵਿੱਚ ਜਿਹੜੀ ਸੰਗਤ ਹੈ ਉੱਥੇ ਪੂਰਾ ਲੰਗਰ ਹਾਲ ਭਰਿਆ ਹੋਇਆ। ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੇ ਸਾਈਕਲ ਸਟੈਂਡ ਹੁੰਦਾ ਸੀ, ਮੋਟਰਸਾਈਕਲ ਸਟੈਂਡ, ਉੱਥੇ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਉਹ ਬੈਠੀਆਂ ਨੇ। ਸੰਗਤਾਂ ਦੇ ਨਾਲ ਗੱਲਬਾਤ ਵੀ ਤੁਹਾਡੀ ਕਰਵਾਵਾਂਗੇ, ਸੰਗਤਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਇੱਥੇ ਜਿਹੜੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ, ਕੀ ਇੱਥੇ ਮਹਿਸੂਸ ਕਰਦੇ ਨੇ ਉਹ ਇੱਥੇ ਆ ਕੇ। ਤੇ ਆਓ ਅਸੀਂ ਸੰਗਤਾਂ ਦੇ ਨਾਲ ਗੱਲ ਵੀ ਕਰਦੇ ਵੀ ਐਡੀ ਗਰਮੀ ਦੇ ਵਿੱਚ ਵੀਰ ਨਾਲ ਗੱਲ ਕਰਾਂ। ਬਈ ਕੀ ਨਾਮ ਤੁਹਾਡਾ ਜੀ? ਕੀ ਨਾਮ ਤੁਹਾਡਾ?
ਗੁਰਸਿਮਰਨ ਸਿੰਘ।
ਗੁਰਸਿਮਰਨ ਜੀ, ਕਦੋਂ ਤੋਂ ਤੁਸੀਂ ਇੱਥੇ ਆ ਰਹੇ ਹੋ ਜੀ?
ਮੈਨੂੰ 2 ਹਫ਼ਤੇ ਹੋ ਗਏ ਤੇ ਸੇਵਾ ਕਰਦੇ ਨੂੰ, ਦੂਜਾ ਹਫ਼ਤਾ ਮਤਲਬ ਹੈ।
2 ਹਫ਼ਤੇ। ਕੁਛ ਮਹਿਸੂਸ ਕੀਤਾ ਸੇਵਾ ਕਰਨ ਤੋਂ ਬਾਅਦ? ਕੋਈ ਮਹਿਸੂਸ ਹੋਇਆ ਚੰਗਾ ਸੇਵਾ ਤੋਂ?
ਬਹੁਤ ਵਧੀਆ ਮਹਿਸੂਸ ਹੁੰਦਾ, ਬਹੁਤ ਵਧੀਆ ਦਰਸ਼ਨ ਹੁੰਦੇ ਹਮੇਸ਼ਾ। ਚੜ੍ਹਦੀ ਕਲਾ ਚ ਰਹੀਦਾ, ਬਹੁਤ ਵਧੀਆ। ਬਾਬਾ ਜੀ ਦਰਸ਼ਨ ਕਰੋ ਤਾਂ ਬਹੁਤ ਵਧੀਆ ਲੱਗਦਾ।
ਜੀ, ਗਰਮੀ ਹੈ, ਲੋਕ ਏਸੀਆਂ ਦੇ ਵਿੱਚ ਬੈਠੇ ਨੇ, ਤੁਸੀਂ ਇੱਥੇ ਮੈਂ ਦੇਖਿਆ ਸੇਵਾ ਕਰ ਰਹੇ ਹੋ ਤੁਸੀਂ।
ਏਸੀ ਹੋਵੇ ਜਾਂ ਨਾ ਹੋਵੇ, ਗਰਮੀ ਹੋਵੇ ਜਾਂ ਸਰਦੀ, ਪਰ ਸੇਵਾ।
5 ਸਾਲ, 2-3, 5-6 ਮਹੀਨੇ ਹੋਈ ਗਏ ਨੇ।
ਕੀ ਮਹਿਸੂਸ ਹੋ ਰਿਹਾ ਜੀ ਜਦੋਂ ਤੁਸੀਂ ਚੁਪਹਿਰਾ ਸਾਹਿਬ ਤੇ ਆਉਂਦੇ ਹੋ?
ਗੁਰੂ ਮਹਾਰਾਜ ਦੀ ਕਿਰਪਾ ਪੂਰੀ।
ਜੀ, ਕੀ ਕੁਝ ਖਾਸ ਮਨੋਕਾਮਨਾਵਾਂ ਲੈ ਕੇ ਆਉਂਦੇ ਤੁਸੀਂ ਜੀ?
ਗੁਰੂ ਸਾਹਿਬ ਦੇ ਚਰਨਾਂ 'ਚ ਮੱਥਾ ਟੇਕਣਾ, ਗੁਰੂ ਸਾਹਿਬ ਦੇ ਹਰ ਸਾਸ ਉਹਨਾਂ ਦੇ ਨਾਲ, ਸਵਾਸ ਉਹਨਾਂ ਦੇ ਨਾਲ, ਚਰਨਾਂ ਨਾਲ ਚੱਲਣਾ ਅਸੀਂ।
ਜੀ
ਸਾਡੀ ਜਿਹੜੀ ਜ਼ਿੰਦਗੀ ਆ ਉਹਨਾਂ ਦੇ ਚਰਨਾਂ ਦੇ ਨਾਲ ਹੀ ਜੁੜੀ ਹੈ। ਜੇ ਬਾਣੀ ਨਾਲ ਜੁੜਾਂਗੇ ਤਾਂ ਹੀ ਬਾਣੀ ਨਾਲ।
ਬਿਲਕੁਲ ਜੀ, ਬਾਣੀ ਨਾਲ ਜੁੜ ਕੇ ਹੀ ਸਭ ਕੁਝ ਹੁੰਦਾ, ਸੰਭਵ ਹੁੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤ ਹਲੇ ਆ ਰਹੀ ਹੈ। ਹਲੇ ਚੁਪਹਿਰਾ ਸਾਹਿਬ ਦਾ ਜਿਹੜਾ ਪਾਠ ਹੈ ਉਹ ਸ਼ੁਰੂ ਹੋਇਆ ਤੇ ਸ਼ੁਰੂ ਹੁੰਦੇ ਸਾਰ ਜਿਹੜੀ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆ ਰਹੀਆਂ ਨੇ ਮੱਥਾ ਟੇਕਣ ਵਾਸਤੇ। ਲੰਬੀ ਲਾਈਨ ਜਿਹੜੀ ਹੈ ਉਹ ਬਾਹਰ ਤੱਕ ਲੱਗੀ ਹੈ। ਹਰ ਵਾਰ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤੇ ਜਾਂਦੇ ਨੇ, ਪਰ ਸੰਗਤਾਂ ਦੇ ਅੱਗੇ ਪ੍ਰਬੰਧ ਕਿਤੇ ਨਾ ਕਿਤੇ ਨਿਗੂਣੇ ਹੋ ਜਾਂਦੇ ਨੇ, ਕਿਉਂਕਿ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਇਕੱਤਰ ਹੋਈਆਂ ਹੋਈਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਮਾਡਲ ਟਾਊਨ ਲੁਧਿਆਣਾ, ਜਿੱਥੇ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਮਾਤਾ ਜੀ, ਕੀ ਨਾਮ ਤੁਹਾਡਾ ਜੀ? ਕੀ ਨਾਮ?
ਹਰਜਿੰਦਰ ਕੌਰ।
ਹਾਂਜੀ ਮਾਤਾ ਜੀ, ਕਦੋਂ ਤੋਂ ਆ ਰਹੇ ਹੋ ਤੁਸੀਂ ਇੱਥੇ ਜੀ?
ਹਰਜਿੰਦਰ ਕੌਰ। ਮੁੰਡੀਆਂ ਤੋਂ।
ਹਾਂਜੀ
ਬੜੀ ਮੁੰਡੀਆਂ।
ਜੀ, ਕੀ ਮਹਿਸੂਸ ਹੁੰਦਾ ਇੱਥੇ ਆ ਕੇ ਜੀ?
ਬਹੁਤ ਸ਼ਾਂਤੀ ਮਹਿਸੂਸ ਆ, ਦਿਲ ਨੂੰ ਸਕੂਨ ਮਿਲਦਾ।
ਸਕੂਨ ਮਿਲਦਾ। ਕੀ ਨਾਮ ਤੁਹਾਡਾ ਮਾਤਾ ਜੀ?
ਜੋਗਿੰਦਰ ਕੌਰ।
ਮਾਤਾ ਜੀ, ਕਦੋਂ ਤੋਂ ਆ ਰਹੇ ਹੋ ਤੁਸੀਂ?
ਬਹੁਤ ਟਾਈਮ ਤੋਂ ਨੇ ਬਾਬੇ।
ਗਰਮੀ ਬੜੀ ਹੈ, ਗਰਮੀ ਨਹੀਂ ਲੱਗਦੀ ਇੱਥੇ ਆ ਕੇ?
ਕੋਈ ਨਹੀਂ, ਬਾਬੇ ਦੀ ਕਿਰਪਾ ਬਹੁਤ ਆ, ਬਹੁਤ ਕਿਰਪਾ ਬਾਬੇ ਦੀ। ਮੇਰੀ ਨੱਕ ਦੀ ਹੱਡੀ ਟੁੱਟ ਗਈ ਸੀ, ਬਾਪੂ ਨੇ ਐ ਗੰਢਤੀ ਆ। ਹਾਂ, ਟੁੱਟ ਗਈ ਸੀ ਇੱਥੋਂ, ਮੈਂ ਡਿੱਗ ਗਈ ਸੀ, ਐ ਥੱਲੇ ਵੱਜੀ ਸੀ।
ਅੱਛਾ ਜੀ, ਨੱਕ ਦੀ ਹੱਡੀ ਟੁੱਟੀ ਸੀਗੀ?
ਬਾਬੇ ਦੀ ਕਿਰਪਾ ਨਾਲ ਜੋਤ ਦਾ ਪ੍ਰਸ਼ਾਦ ਲਾਉਂਦੇ ਰਹੇ, ਬਾਬੇ ਦੀ ਕਿਰਪਾ ਬਣੀ ਹੋਈ ਹੈ। ਬਾਬੇ ਨੇ ਟੁੱਟੀ ਗੰਢ ਤੇ ਆਪਣੇ ਨਾਲ। ਬਹੁਤ ਕਿਰਪਾ ਸਤਿਗੁਰੂ ਦੀ ਦਇਆ ਹੈ।
ਨੱਕ ਦੀ ਹੱਡੀ ਟੁੱਟ ਗਈ ਸੀ ਤੇ ਹੱਡੀ ਜਿਹੜੀ ਹੈ ਉਹ ਸਹੀ ਹੋ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤ ਇਕੱਤਰ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਗਰਮੀ ਨੂੰ ਕਿਤੇ ਨਾ ਕਿਤੇ ਭੁੱਲੇ ਬੈਠੇ ਨੇ ਲੋਕ ਇੱਥੇ। ਤਾਂ ਤੁਸੀਂ ਦੇਖ ਸਕਦੇ ਹੋ ਹੋਰ ਵੀ ਸੰਗਤ ਨਾਲ ਤੁਹਾਡੀ ਅਸੀਂ ਗੱਲਬਾਤ ਕਰਵਾਵਾਂਗੇ, ਜਿਹੜੀ ਸੰਗਤ ਇੱਥੇ ਇਕੱਤਰ ਹੋਈ ਹੋਈ। ਭਾਈ ਤੁਹਾਡਾ ਕਦੋਂ ਤੋਂ ਆ ਰਹੇ ਹੋ ਤੁਸੀਂ ਗੁਰਦੁਆਰਾ ਸਾਹਿਬ?
ਹਾਂਜੀ। ਮੈਂ ਤਾਂ ਅੱਜ ਆਇਆ, ਵੈਸੇ ਤਾਂ ਆਉਂਦੇ ਤਾਂ ਰਹਿੰਦੇ ਹਾਂ ਅਸੀਂ।
ਜੀ ਜੀ, ਕੀ ਮਹਿਸੂਸ ਹੁੰਦਾ ਭਾਈ ਚੁਪਹਿਰਾ ਸਾਹਿਬ ਤੇ ਜਦੋਂ ਆਉਂਦੇ ਹੋ?
ਹਾਂਜੀ। ਵਧੀਆ ਮਹਿਸੂਸ ਹੁੰਦਾ, ਚੰਗਾ ਲੱਗਦਾ, ਵਧੀਆ ਲੱਗਦਾ, ਵਧੀਆ ਮਾਹੌਲ ਹੁੰਦਾ।
ਤਾਂ ਤੁਸੀਂ ਦੇਖ ਸਕਦੇ ਹੋ ਹੋਰ ਵੀ ਸੰਗਤ ਜਿਹੜੀ ਇੱਥੇ ਮੌਜੂਦ ਹੈਗੀ ਹੈ। ਤੁਸੀਂ ਇੱਧਰ ਦੇਖ ਸਕਦੇ ਹੋ, ਇੱਧਰ ਪਹਿਲਾਂ ਇੱਥੇ ਦੋ ਸਟੈਂਡ ਹੁੰਦਾ ਸੀ, ਮੋਟਰਸਾਈਕਲ ਸਟੈਂਡ ਹੁੰਦਾ ਸੀ, ਜਿੱਥੇ ਅੱਜ ਸੰਗਤ ਬੈਠੀ ਹੋਈ ਹੈ। ਸੰਗਤ ਬੈਠੀ ਇੱਥੇ ਜਿਹੜਾ ਪਾਠ ਜਿਹੜਾ ਉਹ ਕੀਤਾ ਜਾ ਰਿਹਾ, ਜਿਹੜੇ ਸੇਵਾਦਾਰ ਨੇ ਉਹ ਪੱਖੀਆਂ ਝੱਲਣ ਦੀ ਸੇਵਾ ਕਰਦੇ ਪਏ ਨੇ। ਤਾਂ ਗਰਮੀ ਪੂਰੀ ਅੱਤ ਦੀ ਹੈ, ਪਰ ਸ਼ਰਧਾ ਅੱਗੇ ਸਭ ਕੁਝ ਖਤਮ ਹੋ ਜਾਂਦਾ। ਜਿੱਥੇ ਸ਼ਰਧਾ ਆ ਜਾਂਦੀ, ਜਿੱਥੇ ਇੱਕ ਕਹਿ ਸਕਦੇ ਵਿਸ਼ਵਾਸ ਬਣ ਜਾਂਦਾ ਹੈ, ਉਸ ਵਿਸ਼ਵਾਸ ਅੱਗੇ ਸਭ ਕੁਝ ਖਤਮ ਹੋ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਧਰ ਵੀ ਬੈਠੀਆਂ ਨੇ। ਸਾਹਮਣੇ ਜੋੜਾ ਘਰ ਦੇ ਵਿੱਚ ਵੀ ਜਿਹੜਾ ਖੱਚਾ ਖੱਚ ਜਿਹੜਾ ਗੋੜਾ ਜੋੜਾ ਘਰ ਹੈ ਉਹ ਪੂਰੀ ਤਰ੍ਹਾਂ ਭਰਿਆ ਹੋਇਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਸੰਗਤ ਜਿਹੜੀ ਹੈ ਵੱਡੀ ਗਿਣਤੀ ਵਿੱਚ ਇਕੱਤਰ ਹੋਈ ਹੋਈ ਹੈ। ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਮ ਬਾਬਾ ਜੀ ਤੁਹਾਡਾ?
ਮੇਰਾ ਤਰਸੇਮ ਸਿੰਘ ਜੀ।
ਬਾਬਾ ਜੀ, ਕਦੋਂ ਤੋਂ ਆ ਰਹੇ ਹੋ ਗੁਰਦੁਆਰਾ ਸਾਹਿਬ?
ਹਾਂਜੀ,
ਕਦੋਂ ਤੋਂ ਆ ਰਹੇ ਹੋ?
ਗੁਰਦੁਆਰਾ ਸਾਹਿਬ 10 ਸਾਲ ਦੇ ਕਰੀਬ ਕਰੀਬ ਆ ਰਹੇ ਹਾਂ ਅਸੀਂ।
ਕੀ ਕੀ ਕੁਛ ਰਹਿਮਤਾਂ ਹੋਈਆਂ ਬਾਬਾ ਜੀ ਦੀਆਂ ਇੱਥੇ ਤੁਹਾਨੂੰ?
ਹਾਂਜੀ,
ਰਹਿਮਤਾਂ ਕਿਹੜੀਆਂ ਕਿਹੜੀਆਂ ਹੋਈਆਂ ਬਾਬਾ ਜੀ ਵੱਲੋਂ?
ਮਨੋਕਾਮਨਾ ਸਾਰੀਆਂ ਪੂਰੀਆਂ ਹੋਣੀਆਂ, ਜੋ ਚੀਜ਼ ਸ਼ਰਧਾ ਅਨੁਸਾਰ ਮੰਗੋ ਉਹ ਮਿਲ ਜਾਂਦੀ ਹੈ ਜੀ। ਬਾਬਾ ਜੀ ਕਿਰਪਾ, ਪੂਰਾ ਵਿਸ਼ਵਾਸ ਹੈ ਜੀ।
ਵਿਸ਼ਵਾਸ ਹੈ ਪੂਰਾ ਬਾਬਾ ਜੀ ਤੇ ਜੀ? ਜੀ,
ਜਿਹੜੀ ਮਨੋਕਾਮਨਾ ਸਾਰੀਆਂ ਪੂਰੀਆਂ, ਜੋ ਮੰਗੋ ਮਿਲ ਜਾਣੀ ਹੈ ਸੱਚੇ ਬਣ।
ਗਰਮੀ ਨਹੀਂ ਲੱਗਦੀ? ਗਰਮੀ ਵਿੱਚ ਖੜੇ ਹੋ ਇੰਨੀ?
ਸੰਗਤ ਤਾਂ ਗਰਮੀ ਵਿੱਚ ਵੀ ਮਨ ਲਾ ਕੇ ਬੈਠੀ ਹੈ, ਚੁਪਹਿਰਾ ਕੱਟ ਰਹੀ ਹੈ।
ਜੀ ਜੀ,
ਜਿੰਨੀ ਮੀਂਹ ਪਏ, ਜਿੰਨਾ ਗਰਮੀ ਪਏ, ਸੰਗਤ ਨੇ ਚੁਪਹਿਰਾ ਕੱਟ ਕੇ ਹੀ ਜਾਣਾ ਜੀ।
ਤੁਸੀਂ ਹਰ ਚੁਪਹਿਰਾ ਸਾਹਿਬ ਤੇ ਆਉਂਦੇ ਤੁਸੀਂ?
ਹਰ ਚੁਪਹਿਰਾ ਸਾਹਿਬ ਜੀ ਇੱਥੇ ਹੀ ਸੇਵਾ ਕਰਦੇ।
ਤਾਂ ਗਰਮੀ ਜਿਹੜੀ ਹੈ ਉਹ ਸ਼ਰਧਾ ਅੱਗੇ ਕਿਤੇ ਨਾ ਕਿਤੇ ਤਹਿਸ ਨਹਿਸ ਹੋ ਜਾਂਦੇ। ਜੋੜੇ ਦੀ ਸੇਵਾ ਵੀਰ ਕਰਦੇ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ, ਜੋੜੇ ਦੀ ਸੇਵਾ ਕਰਦੇ ਨੇ। ਤਾਂ ਵੱਡੀ ਗਿਣਤੀ ਵਿੱਚ। ਕੀ ਨਾਮ ਵੀਰੇ ਤੁਹਾਡਾ?
ਨਹੀਂ ਵੀਰੇ।
ਨਾਮ ਕੀ ਹੈ ਤੁਹਾਡਾ?
ਪ੍ਰਭਜੋਤ ਸਿੰਘ ਵੀਰੇ।
ਕੀ ਕਰਦੇ ਹੋ ਵੀਰੇ ਤੁਸੀਂ?
ਸੇਵਾ ਕਰ ਰਹੇ ਆ ਵੀਰੇ।
ਨਹੀਂ, ਸੇਵਾ ਕਰਦੇ ਵੈਸੇ ਕੀ ਕਰਦੇ ਹੋ?
ਹਾਂਜੀ ਵੀਰੇ, ਗਲੋਬਲ ਹਸਪੀਟਲ ਲੱਗਾ ਵੀਰੇ।
ਹਾਂਜੀ, ਤੇ ਹਰ ਬੁੱਧਵਾਰ ਸੇਵਾ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਵੀਰੇ।
ਕਦੋਂ ਤੋਂ ਸੇਵਾ ਕਰ ਰਹੇ ਹੋ?
12 ਕੁ ਵਜੇ ਆਇਆ ਨਾ ਵੀਰੇ।
ਨਹੀਂ, ਕਿੰਨੇ ਟਾਈਮ ਤੋਂ ਸੇਵਾ ਕਰ ਰਹੇ ਹੋ?
ਕਾਫੀ ਟਾਈਮ ਹੋ ਗਿਆ ਜੀ।
ਕਾਫੀ ਟਾਈਮ ਹੋ ਗਿਆ। ਕੀ ਕੁਛ ਮਹਿਸੂਸ ਕਰਦੇ ਹੋ ਇੱਥੇ ਆ ਕੇ ਤੁਸੀਂ?
ਬਹੁਤ ਕੁਝ ਮਿਲਦਾ ਜੀ।
ਬਾਬਾ ਜੀ ਦੇ ਦਰਸ਼ਨ ਹੁੰਦੇ ਇੱਥੇ ਆ ਕੇ?
ਹਾਂਜੀ ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਵੀਰ ਖੜੇ ਨੇ ਮਗਰ ਜੋੜੇ ਦੀ ਸੇਵਾ ਵਾਸਤੇ। ਹਰ ਬੰਦੇ ਨੇ ਆਪੋ ਆਪਣੀ ਜਿਹੜੀ ਸੇਵਾ ਉਹ ਲਈ ਹੋਈ ਹੈ, ਆਪਣੀ ਸੇਵਾ ਮੁਤਾਬਕ ਜਿਹੜੀ ਇੱਥੇ ਸੇਵਾ ਕਰਦੇ ਲੋਕ ਨਜ਼ਰ ਆ ਰਹੇ ਨੇ, ਜਿਹੜੇ ਸੇਵਾਦਾਰ ਨੇ ਉਹ ਸੇਵਾ ਕਰਦੇ ਨਜ਼ਰ ਆ ਰਹੇ ਨੇ। ਤੇ ਉਧਰ ਵੀ ਚੱਲਾਂਗੇ ਲੰਗਰ ਹਾਲ ਵਾਲੀ ਸਾਈਡ, ਉੱਥੇ ਵੀ ਗੱਲਬਾਤ ਕਰਾਂਗੇ। ਹਾਲ ਦਾ ਤੁਹਾਨੂੰ ਦਿਖਾਵਾਂਗੇ ਦ੍ਰਿਸ਼, ਜਿੱਥੇ ਵੱਡੀ ਗਿਣਤੀ ਵਿੱਚ ਸੰਗਤ ਇਕੱਤਰ ਹੈਗੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੱਖੀਆਂ ਚੱਲੀਆਂ ਜਾ ਰਹੀਆਂ ਨੇ, ਜਲ ਦੀ ਸੇਵਾ ਵਾਲੇ ਬੰਦੇ ਜਲ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਤਾਂ ਇੱਧਰ ਪੂਰਾ ਤਰ੍ਹਾਂ ਨਾਲ ਜਿਹੜਾ ਲੰਗਰ ਹਾਲ ਜਿਹੜਾ ਪੂਰੀ ਤਰ੍ਹਾਂ ਭਰਿਆ ਹੋਇਆ ਤੇ ਬਾਹਰ ਤੱਕ ਜਿਹੜੇ ਸੰਗਤ ਹੈ ਉਹ ਬਾਹਰ ਤੱਕ ਇੱਥੇ ਬੈਠੀ ਹੋਈ ਹੈ, ਕਿਉਂਕਿ ਸ਼ਰਧਾ ਹੈ, ਸ਼ਰਧਾ ਵਿਸ਼ਵਾਸ ਹੈ, ਵਿਸ਼ਵਾਸ ਕਰਕੇ ਜਿਹੜੀ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਇਕੱਤਰ ਹੋਈ ਹੈ। ਵੀਰ ਨਾਲ ਗੱਲ ਕਰਾਂ ਵੀ ਕੀ ਨਾਮ ਤੁਹਾਡਾ?
ਵੀਰੇ ਜਸ਼ਨਪ੍ਰੀਤ ਸਿੰਘ ਆ।
ਤੁਸੀਂ ਜਲ ਦੀ ਸੇਵਾ ਕਰਦੇ ਨਜ਼ਰ ਆ ਰਹੇ ਹੋ ਇੱਥੇ,
ਸ਼ਰਧਾਈ ਦੀ ਸੇਵਾ ਕਰਦੇ ਮੈਂ।
ਕਿੰਨੇ ਟਾਈਮ ਤੋਂ ਵੀਰੇ ਸੇਵਾ ਕਰਦੇ ਹੋ?
ਵੀਰੇ ਹੁਣੇ ਹੀ ਅੱਜ ਹੀ ਆਏ ਆ।
ਅੱਜ ਹੀ ਆਏ ਹੋ, ਕਿੱਦਾਂ ਮਹਿਸੂਸ ਹੋਇਆ ਇੱਥੇ ਆ ਕੇ?
ਹਾਂਜੀ, ਵਧੀਆ ਆਇਆ ਵੀਰੇ।
ਜੀ।
ਹਾਂਜੀ।
ਤਾਂ ਵੀਰ ਸ਼ਰਧਾਈ ਦੀ ਸੇਵਾ ਕਰ ਰਿਹਾ, ਉਧਰ ਨਿਹੰਗ ਸਿੰਘ ਸ਼ਰਧਾਈ ਦੀ, ਤੁਸੀਂ ਉਧਰ ਵੀ ਤੁਹਾਨੂੰ ਦਿਖਾਵਾਂਗੇ ਸ਼ਰਧਾਈ ਦਾ ਜਿਹੜੇ ਸੇਵਾ ਵਾ ਉਹ ਵੀ ਪੂਰੀ ਤਰ੍ਹਾਂ ਚੱਲਦੀ ਪਈ ਹੈ, ਨਾਲ ਨਾਲ ਸ਼ਰਧਾਈ ਵੀ ਵਰਤਾਈ ਜਾ ਰਹੀ ਹੈ ਸੰਗਤ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਮਾਤਾਵਾਂ ਭੈਣਾਂ ਜਿਹੜੀਆਂ ਇੱਥੇ ਇਕੱਤਰ ਹੋਈਆਂ ਹੋਈਆਂ ਨੇ, ਜਿਨ੍ਹਾਂ ਵੱਲੋਂ ਜਿਹੜਾ ਪਾਠ ਜਿਹੜਾ ਉਹ ਇੱਥੇ ਕੀਤਾ ਜਾ ਰਿਹਾ। ਮਾਤਾ ਕੀ ਨਾਮ ਤੁਹਾਡਾ?
ਕਮਲੇਸ਼ ਰਾਣੀ।
ਮਾਤਾ ਕਦੋਂ ਤੋਂ ਆ ਰਹੇ ਹੋ ਤੁਸੀਂ?
ਮੈਂ ਹੋ ਗਏ ਨੇ 10 ਦਿਨ ਹੋ ਗਏ ਨੇ ਆਉਂਦੇ।
ਕਿੱਦਾਂ ਦਾ ਮਹਿਸੂਸ ਹੁੰਦਾ ਇੱਥੇ ਆ ਕੇ?
ਨਹੀਂ, ਠੀਕ ਹੈ, ਵਧੀਆ।
ਵਧੀਆ ਹੁੰਦਾ?
ਹਾਂ।
ਗਰਮੀ ਗੁਰਮੀ ਨਹੀਂ ਲੱਗਦੀ ਹੈਗੀ?
ਨਹੀਂ ਨਹੀਂ, ਕੋਈ ਗਰਮੀ ਨਹੀਂ।
ਕੋਈ ਗਰਮੀ ਨਹੀਂ ਲੱਗਦੀ।
ਨਹੀਂ ਨਹੀਂ।
ਤੁਸੀਂ ਦੇਖ ਸਕਦੇ ਹੋ ਅੰਦਰ ਤੱਕ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਹੈ ਉਹ ਇੱਥੇ ਬੈਠੀ ਹੋਈ ਹੈ। ਤਾਂ ਸੰਗਤ ਵੱਲੋਂ ਲਗਾਤਾਰ ਜਿਹੜੀ ਹੈ ਕੋਈ ਪੱਖੀ ਦੀ ਸੇਵਾ ਕਰ ਰਿਹਾ, ਕੋਈ ਜਲ ਦੀ ਸੇਵਾ ਕਰ ਰਿਹਾ, ਕੋਈ ਸ਼ਰਧਾਈ ਦੀ ਸੇਵਾ ਕਰ ਰਿਹਾ। ਤਾਂ ਗੁਰੂ ਸਾਹਿਬ ਦੀ ਬੜੀ ਕਿਰਪਾ ਸੰਗਤਾਂ ਦੇ ਉੱਤੇ, ਬੜੀ ਕਿਰਪਾ ਸੰਗਤਾਂ ਦੇ ਉੱਤੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਸਦਕਾ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਆਉਂਦੀ ਹੈ। ਵਿਸ਼ਵਾਸ ਬਣਿਆ ਲੋਕਾਂ ਦਾ, ਵਿਸ਼ਵਾਸ ਸੰਗਤ ਦਾ ਬਣਿਆ ਬਾਬਾ ਦੀਪ ਸਿੰਘ ਜੀ ਦੇ ਉੱਤੇ। ਮਨੋਕਾਮਨਾਵਾਂ ਜਿਹੜੀਆਂ ਨੇ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ ਨੇ, ਜਿਸ ਦੇ ਚੱਲਦਿਆਂ ਸੰਗਤ ਜਿਹੜੀ ਹੈ ਇੱਥੇ ਇਕੱਤਰ ਹੋਈ। ਕੀ ਨਾਮ ਭੈਣ ਜੀ ਤੁਹਾਡਾ ਜੀ?
ਹਰਮੀਤ ਕੌਰ ਹੈ ਜੀ।
ਕਦੋਂ ਤੁਸੀਂ ਇੱਥੇ ਸੇਵਾ ਕਰਦੇ ਹੋ ਜੀ?
ਅੱਜ ਜਦੋਂ ਟਾਈਮ ਮਿਲਦਾ ਆ ਜਾਂਦੇ ਆ।
ਕੀ ਮਹਿਸੂਸ ਹੁੰਦਾ ਇੱਥੇ ਆ ਕੇ? ਮਨੋਕਾਮਨਾ ਪੂਰੀ?
ਆ ਕੇ ਬਹੁਤ ਵਧੀਆ ਮਹਿਸੂਸ ਹੁੰਦਾ ਵਾ।
ਕੀ ਰਹਿਮਤਾਂ ਮਿਲੀਆਂ ਬਾਬਾ ਜੀ ਦੇ ਦਰੋਂ?
ਬਹੁਤ ਕੁਝ ਮਿਲਿਆ ਜੀ। ਹਾਂਜੀ, ਮੈਨੂੰ ਪ੍ਰੋਬਲਮ ਸੀਗੀ ਚੌਂਕੜੀ ਮਾਰਨ ਲਈ।
ਅੱਛਾ ਜੀ।
ਤੇ ਮੇਰੀ ਚੌਂਕੜੀ ਨਹੀਂ ਵੱਜਦੀ ਸੀ, ਉਹ ਹੁਣ ਮੇਰੀ ਪ੍ਰੋਬਲਮ ਠੀਕ।
ਮਾਤਾ ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸੁਰਿੰਦਰ ਕੌਰ ਆ, ਜਮਾਲਪੁਰ ਤੋਂ ਆਉਂਦੇ ਆ। ਤਕਰੀਬਨ ਅਸੀਂ ਬਹੁਤ ਦੇਰ ਤੋਂ ਹੀ ਆ ਰਹੇ ਆ।
ਮਾਲਪੁਰ ਜਿਹੜਾ ਇੱਧਰ ਨਕੋਦਰ ਲਾਗੇ ਆ, ਚੰਡੀਗੜ੍ਹ ਰੋਡ ਤੇ, ਚੰਡੀਗੜ੍ਹ ਰੋਡ ਤੇ।
ਚੰਡੀਗੜ੍ਹ ਰੋਡ। ਹਾਂਜੀ।
ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਤੁਸੀਂ ਇੱਥੇ ਆ ਜਾਂਦੇ ਹੋ?
ਬਾਬਾ ਜੀ ਦੀ ਇੰਨੀ ਕਿਰਪਾ ਆ ਕਿ ਇੱਥੇ ਜਿਹੜੀ ਸੰਗਤ ਆ ਹਰ ਟਾਈਮ ਵੱਧਦੀ ਜਾਂਦੀ ਹੈ ਤੇ ਜਿਹੜੇ ਵੀ ਆਪਣੀ ਸ਼ਰਧਾ ਨਾਲ ਆਉਂਦੇ ਨੇ, ਹਰ ਕੋਈ, ਹਰ ਇੱਕ ਬੰਦਾ ਜਿਹੜਾ ਵੀ ਆਪਣੀ ਸ਼ਰਧਾ ਨਾਲ ਆਉਂਦਾ, ਉਹਨਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ ਨੇ।
ਜੀ। ਤੁਸੀਂ ਵੀ ਕੋਈ ਖਾਸ ਮਨੋਕਾਮਨਾ ਮੰਗੀ ਸੀ ਇੱਥੇ?
ਹਾਂਜੀ, ਅਸੀਂ ਆਪਣੇ ਬੱਚਿਆਂ ਵਾਸਤੇ ਆਏ ਆ। ਬੱਚਿਆਂ ਨੂੰ ਖੁਸ਼ੀਆਂ ਮਿਲੀਆਂ ਨੇ, ਸਭ ਕੁਝ ਮਿਲਿਆ ਇੱਥੋਂ, ਤੇ ਅਸੀਂ ਵੀ ਚਾਹੁੰਦੇ ਹਾਂ ਪਰਮਾਤਮਾ ਹਰ ਬੰਦੇ ਦੀ ਆਪਣੀਆਂ ਖੁਸ਼ੀਆਂ ਝੋਲੀਆਂ ਨਾਲ ਭਰ ਕੇ ਇੱਥੋਂ ਜਾਵੇ ਤੇ ਮਹਾਰਾਜ ਇੱਦਾਂ ਹੀ ਆਪਣਾ ਭਲਾ ਸਾਰੇ ਬੱਚੇ ਵੰਡਦੇ ਰਹਿਣ।
ਤਾਂ ਮਾਲਪੁਰ ਤੋਂ ਮਾਤਾ ਜੀ ਆਏ ਨੇ, ਸਰਬੱਤ ਦੇ ਭਲੇ ਦੀ ਗੱਲ ਕਰਦੇ ਨੇ ਵੀ ਸਾਰਿਆਂ ਦੀਆਂ ਝੋਲੀਆਂ ਜਿਹੜੀਆਂ ਖੁਸ਼ੀਆਂ ਨਾਲ ਭਰੀਆਂ ਰਹਿਣ। ਵੀਰ ਜੀ, ਕਾਹਦਾ ਕੈਂਪ ਲੱਗਿਆ ਜੀ ਇਹ?
ਵੀ ਜੀ ਆਪਣੇ ਇੱਥੇ ਬਲੱਡ ਟੈਸਟ ਹੁੰਦੇ ਆ ਸਾਰੇ, ਸ਼ੂਗਰ ਆਪਾਂ ਫ੍ਰੀ ਕਰਦੇ ਹੈਗੇ ਆ ਤੇ ਬਾਕੀ ਜਿਹੜੇ ਬਾਡੀ ਦੇ ਸਾਰੇ ਬਲੱਡ ਟੈਸਟ ਫ੍ਰੀ 550 ਰੁਪਏ ਚ ਸਿਰਫ ਆਪਾਂ ਪੈਕੇਜ ਕਰਦੇ ਆ।
ਠੀਕ ਹੈ ਜੀ। ਹਰ ਬੁੱਧਵਾਰ ਕਰਦੇ ਹੋ ਤੁਸੀਂ?
ਹਰ ਬੁੱਧਵਾਰ, ਹਰ ਵੀਰ ਬੁੱਧਵਾਰ ਆਪਣੇ ਕੈਂਪ ਲੱਗਣਾ ਹੀ ਲੱਗਣਾ ਹੈਗਾ, 100% ਹੈਗਾ।
ਜਿਹੜਾ ਗੁਰਦੁਆਰਾ ਸਾਹਿਬ ਦਾ ਚੈਰੀਟੇਬਲ ਹਸਪੀਟਲ ਉਹਦਾ ਜੀ?
ਉਹਦੇ ਚੈਰੀਟੇਬਲ ਹਸਪੀਟਲ ਬਾਬਾ ਦੀਪ ਸਿੰਘ ਵੱਲੋਂ ਸਪੈਸ਼ਲੀ ਡਿਸਕਾਊਂਟ ਹੈਗਾ ਇਹ। ਜਿਹੜੇ ਆਪਾਂ ਨੂੰ ਬਾਹਰ 2-2 ਹਜ਼ਾਰ ਰੁਪਏ ਦੇ ਕੈਂਪ ਲੱਗਦੇ ਆ, ਉਹ ਆਪਾਂ ਨੂੰ ਸਿਰਫ 550 ਰੁਪਏ ਚ ਕਰਕੇ ਦੇ ਰਹੇ ਆ।
ਜੀ।
ਉਹਦੇ ਚ ਸਾਰੇ ਬਾਡੀ ਦੇ ਥਾਇਰਾਇਡ ਦਾ, RFT, LFT, lipid, vitamin B12, ਜਿਹੜੇ ਪੇਸ਼ੈਂਟ ਦੇ 450 ਹਜ਼ਾਰਾਂ ਦੇ ਵਿੱਚ ਸਕਦਾ, ਸਿਰਫ 550 ਚ ਸਪੈਸ਼ਲ ਡਿਸਕਾਊਂਟ ਹੈ।
ਤਾਂ ਕੈਂਪ ਵਿਸ਼ੇਸ਼ ਲਾਇਆ ਵਾ ਖੂਨਦਾਨ, ਮਾਫ ਕਰਨਾ, ਬਲੱਡ ਟੈਸਟ ਦਾ ਕੈਂਪ ਵੱਖ ਵੱਖ ਤਰ੍ਹਾਂ ਦੇ। ਕੀ ਨਾਮ ਬੱਚੇ ਤੁਹਾਡਾ?
ਸੁਖਮਨੀ।
ਤੁਸੀਂ ਕੀ ਜਲ ਦੀ ਸੇਵਾ ਕਰ ਰਹੇ ਹੋ?
ਹੈ ਜੀ।
ਹਾਂ, ਵਾਹ। ਕਿਹੜੀ ਕਲਾਸ ਚ ਪੜ੍ਹਦੇ ਹੋ?
ਸੈਕਿੰਡ।
ਸੈਕਿੰਡ ਕਲਾਸ ਚ। ਕਦੋਂ ਤੁਸੀਂ ਗੁਰਦੁਆਰਾ ਸਾਹਿਬ ਕਦੋਂ ਤੋਂ ਆ ਰਹੇ ਹੋ?
ਬੜੇ ਦਿਨਾਂ ਤੋਂ।
ਕਿੱਦਾਂ ਲੱਗਦਾ ਇੱਥੇ ਆ ਕੇ?
ਵਧੀਆ।
ਵਧੀਆ ਲੱਗਦਾ ਵਾ? ਗਰਮੀ ਲੱਗਦੀ ਇੱਥੇ ਆ ਕੇ? ਅੱਛਾ, ਤਾਂ ਛੋਟੀ ਜਿਹੀ ਬੱਚੀ ਦੇਖ ਲਓ ਸੇਵਾ ਕਰ ਰਹੇ ਆ ਤੇ ਉਹੀ ਆ ਬਾਬਾ ਜੀ ਦੀ ਕਿਰਪਾ ਬੜੀ ਅਪਾਰ ਹੈ।
ਨਹੀਂ।
ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਮਨਪ੍ਰੀਤ ਕੌਰ ਜੀ।
ਕਿੱਥੋਂ ਤੁਸੀਂ, ਕਿੱਥੋਂ ਆਉਂਦੇ ਹੋ?
ਅਸੀਂ ਇੱਥੋਂ ਜੀ, ਬੱਸ ਸਟੈਂਡ ਤੋਂ।
Bus stand.
ਹਾਂਜੀ।
ਕਿੱਦਾਂ ਦਾ ਮਹਿਸੂਸ ਹੁੰਦਾ ਕਦੋਂ ਤੁਸੀਂ ਆ ਰਹੇ ਹੋ?
ਦੇਖ ਹੀ ਰਹੇ ਹੋ ਤੁਸੀਂ ਬਾਬੇ ਦੀਪ ਸਿੰਘ ਦਾ ਮੇਲਾ।
ਦੇਖੋ, ਮੈਂ ਉਹੀ ਦੇਖ ਰਿਹਾ, ਵੱਡੀ ਗਰਮੀ ਹੈ ਪਰ ਸੰਗਤਾਂ ਜਿਹੜੀਆਂ ਨੇ ਉਹ
ਉਹ ਨਾ ਕਰੋ ਬਸ, ਉਹ ਬਾਬਾ ਆਪ ਹੀ ਲੈ ਜਾਂਦਾ ਘਰੋਂ ਖਿੱਚ ਕੇ।
ਕੋਈ ਖਾਸ ਮਨੋਕਾਮਨਾਵਾਂ ਲੈ ਕੇ ਆਏ ਤੁਸੀਂ ਇੱਥੇ ਜਿਹੜੀਆਂ ਪੂਰੀਆਂ ਹੋਈਆਂ ਨੇ?
ਬਿਨ ਬੋਲਾ ਸਭ ਕੁਝ ਜਾਣਦਾ।
ਹਾਂ
ਅਸੀਂ ਕੀ ਕਹੀਏ ਦੱਸੋ, ਸਭ ਨੂੰ ਪਤਾ, ਉਹ ਪਹਿਲੇ ਕਰ ਦਿੰਦਾ ਪੂਰੀਆਂ, ਤਾਂ ਹੀ ਤਾਂ ਲੈ ਕੇ ਆਂਦਾ ਉਹ। ਠੀਕ ਹੈ ਨਾ? ਚਲੋ ਬਾਕੀ ਜੀ, ਵਾਹਿਗੁਰੂ ਜੀ।
ਬਿਲਕੁਲ ਸਹੀ ਬੋਲੇ ਆ, ਸਭ ਕੁਝ ਜਾਣਦਾ, ਵਾਕਈ ਗੱਲ ਠੀਕ ਹੈ ਇਹ। ਤਾਂ ਇੱਧਰ ਸ਼ਰਧਾਈ ਦੀ ਸੇਵਾ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਸ਼ਰਧਾਈ ਜਿਹੜੀ ਹੈ ਨਿਹੰਗ ਸਿੰਘਾਂ ਵੱਲੋਂ ਬਣਾਈ ਜਾ ਰਹੀ ਹੈ ਤੇ ਇੱਧਰ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸ਼ਰਧਾਈ ਦੀ ਸੇਵਾ ਜਿਹੜੀ ਹੈ ਨਿਹੰਗ ਸਿੰਘਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇੱਧਰ ਦੇਖ ਸਕਦੇ ਹੋ ਤੁਸੀਂ ਪੂਰੀ ਤਰ੍ਹਾਂ ਨਾਲ ਜਿਹੜੀ ਸ਼ਰਧਾਈ ਦੀ ਜਿਹੜੀ ਆ ਉਹ ਜਿਹੜਾ ਵਿੱਚ ਸਮਾਨ ਪਾ ਕੇ ਕਿਹੜੀ ਕਿਹੜੀ ਸਮੱਗਰੀ ਵਿੱਚ ਪੈਂਦੀ ਉਹ ਵੀ ਗੱਲਬਾਤ ਕਰਾਂਗੇ ਬਾਬਾ ਜੀ ਨਾਲ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਹੜੀ ਕਿਹੜੀ ਸਮੱਗਰੀ ਵਿੱਚ ਪਾਉਂਦੇ ਹੋ ਤੁਸੀਂ ਇਹਦੇ ਵਿੱਚ ਜੀ?
ਇਹਦੇ ਵਿੱਚ ਮਹਾਰਾਜ ਜੀ ਅੱਲਾ ਇਹਦੇ ਜੀ ਗੁਰਬੰਦੀ ਦੇ ਬਦਾਮ ਆਉਂਦੇ ਆ ਜੀ, ਜਿਹੜੇ ਤੇਲ ਨਾਲ ਭਰਪੂਰ ਹੁੰਦੇ ਆ ਜੀ, ਉਹ ਹੋ ਗਿਆ ਜੀ। ਫਿਰ ਉਹਦੇ ਤੋਂ ਬਿਨਾਂ ਜੀ ਮਗਜ ਹੋ ਗਏ ਚਾਰੇ ਤਰ੍ਹਾਂ ਦੇ, ਖਸਖਸ ਹੋ ਗਈ, ਕਾਲੀ ਮਿਰਚ ਹੋ ਗਈ ਜੀ, ਹਰੀ ਇਲਾਇਚੀ ਹੋ ਗਈ, ਕਾਲੀਆਂ ਮਿਰਚਾਂ ਹੋ ਗਈਆਂ, ਸੌਂਫ ਹੋ ਗਈ ਜੀ, ਤੇ ਉਹਦੇ ਨਾਲ ਨਾਲ ਜੀ ਬ੍ਰਹਮੀ ਹੋ ਗਈ, ਸ਼ੰਖ ਪੁਸ਼ਪੀ ਹੋ ਗਈ। ਜਿਹੜੇ ਪੁਰਾਣੇ ਸਿਆਣੇ ਬਜ਼ੁਰਗ ਜਾਣਦੇ ਆ ਇਸ ਚੀਜ਼ ਨੂੰ ਵੀ ਜਿਹੜੀ ਬ੍ਰਹਮੀ ਆ ਤੇ ਸ਼ੰਖ ਪੁਸ਼ਪੀ ਆ, ਉਹ ਦਿਮਾਗ ਲਈ ਵਧੀਆ ਹੁੰਦੀ ਆ, ਦਿਮਾਗ ਬੱਚਿਆਂ ਦਾ ਤੇਜ਼ ਕਰਦੀ ਆ। ਤੇ ਬਾਕੀ ਜਿਹੜਾ ਇਹ ਸਾਰਾ ਰਗੜੇ ਦਾ ਸਿਸਟਮ ਹੈ, ਇਹ ਪੇਟ ਨੂੰ ਠੰਡਾ ਕਰਦਾ ਜੀ, ਸਰੀਰ ਨੂੰ ਤਾਕਤ ਦਿੰਦਾ। ਗੁਰੂ ਜਿਹੜੇ ਆਪਣੇ ਦੂਜੇ ਪਾਤਸ਼ਾਹ ਨੇ, ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਉਹਨਾਂ ਨੇ ਮੱਲ ਅਖਾੜਾ ਜਿਹੜਾ ਹੈਗਾ ਉਹਦੀ ਸ਼ੁਰੂਆਤ ਕੀਤੀ ਸੀਗੀ। ਤਾਂ ਅੱਜ ਵੀ ਤੁਸੀਂ ਦੇਖ ਸਕਦੇ ਹੋ ਵੀ ਜਿੰਨੇ ਭਲਵਾਨ ਨੇ ਅਖਾੜੇ ਦੇ, ਤਾਂ ਉਹ ਜੇ ਰਗੜਾ ਹੈ ਜਿਹੜਾ, ਉਹਨਾਂ ਦੀ ਮਰਿਆਦਾ ਅੱਜ ਤੱਕ ਵੀ ਕਾਇਮ ਹੈ। ਇਹੀ ਸੀਨਾ ਬਸੀਨਾ ਦਲ ਪੰਥ ਦੇ ਵਿੱਚ ਮਹਾਰਾਜ ਦੇ ਸਮੇਂ ਤੋਂ ਸ਼ੁਰੂ ਤੋਂ ਇਹ ਚੱਲੀ ਆਉਂਦੀ ਆ, ਜਿਹੜੀ ਨਿਹੰਗ ਸਿੰਘਾਂ ਦੇ ਵਿੱਚ ਜਿਹੜੀ ਇਹ ਪ੍ਰਚਲਿਤ ਆ। ਅੱਜ ਵੀ ਤੁਸੀਂ ਕਿਸੇ ਵੀ ਗੁਰੂ ਘਰ ਜਾਓਗੇ, ਕੋਈ ਪ੍ਰੋਗਰਾਮ ਹੋਏਗਾ, ਤਾਂ ਉੱਥੇ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਅਰਦਾਸ ਹੁੰਦੀ ਆ, ਮਹਾਰਾਜ ਨੂੰ ਸ਼ਹੀਦੀ ਦੇਗਾਂ ਦੀ ਅਰਦਾਸ ਕਰਕੇ ਜਿਹੜੇ ਨੁਕਤੇ ਗੋਲੇ ਨੇ ਉਹ ਛੱਡੇ ਜਾਂਦੇ ਨੇ। ਜੰਗਾਂ ਯੁੱਧਾਂ ਦੇ ਵਿੱਚ ਵੀ ਜਦੋਂ ਸਮਾਂ ਬਹੁਤ ਕਰਾਰਾ ਰਿਹਾ, ਤਾਂ ਸਿੰਘ ਨੇ ਜਿਹੜੇ ਉਹ ਇਹ ਰਗੜੇ ਦੀ ਅਰਦਾਸ ਕਰਕੇ ਦੇਗਾਂ ਦੀ ਤੇ ਗੋਲਾ ਚਲਾ ਕੇ ਦੁਸ਼ਮਣ ਦਾ, ਬੈਰੀ ਦਾ ਕਹਿੰਦੇ ਵੀ ਮੱਥਾ ਭੰਨ ਦਿੰਦੇ ਨੇ ਜੀ।
ਤੇ ਇਹ ਰਗੜਾ ਕਿੰਨਾ ਟਾਈਮ ਲਾਉਂਦੇ ਹੋ ਸਾਰਾ ਪਾ ਕੇ ਵਿੱਚ ਸਮੱਗਰੀ ਪਾ ਕੇ?
ਇਹ ਰਗੜਾ ਮਹਾਰਾਜ ਜੀ ਇਹਦੇ ਨਾਲ ਬਾਣੀ ਪੜ੍ਹੀ ਜਾਂਦੇ ਆ ਜੀ। ਰਗੜੀ ਜਦੋਂ ਸਾਰਾ ਬਿਲਕੁਲ ਮਹੀਨ ਹੋ ਗਿਆ, ਫਿਰ ਜਿਹੜਾ ਕੱਪੜਾ ਆਉਂਦਾ, ਕੱਪੜੇ ਦੇ ਵਿੱਚ ਛਾਣਾ ਲੱਗਦਾ। ਹਾਂਜੀ, ਜਿੱਦਾਂ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਆ, ਇਹਨੂੰ ਤੁਸੀਂ ਇਹ ਸਾਰਾ ਹੁਣ ਬਰੀਕ ਬਰੀਕ ਇਹਦੇ ਵਿੱਚ ਤੁਸੀਂ ਜੀ।
ਨਾਲ ਮਤਲਬ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਨਾਲ ਬਿਲਕੁਲ।
ਹਾਂਜੀ, ਅੱਜ ਤਾਂ ਚਲੋ ਵੈਸੇ ਵੀ ਸਿੰਘ ਜਿਹੜੇ ਬਾਣੀ ਪੜ੍ਹ ਰਹੇ ਆ, ਤੇ ਉੱਦਾਂ ਵੀ ਇੱਥੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਆ ਲੁਧਿਆਣੇ ਸ਼ਹਿਰ ਵਿਖੇ ਜੀ, ਇੱਥੇ ਚੁਪਹਿਰੇ ਦਾ ਸਮਾਗਮ ਆ, ਉੱਥੇ ਸੇਵਾ ਸਾਰੀ ਫੌਜ ਵੱਲੋਂ ਕੀਤੀ ਜਾ ਰਹੀ ਹੈ ਜੀ।
ਕਿਹੜੀ ਕਿਹੜੀ ਜਗ੍ਹਾ ਤੁਸੀਂ ਆਏ, ਕਿਹੜੀ ਨਿਹੰਗ ਜਥੇਬੰਦੀ ਹੈ ਤੁਹਾਡੀ?
ਅਸੀਂ ਬੁੱਢੇ ਦਲ ਤੋਂ ਆ ਜੀ। ਜੀ ਆ ਸਾਰੀਆਂ ਫੌਜਾਂ ਬੁੱਢੇ ਦਲ ਦੀਆਂ, ਤਰਨੇ ਦਲ ਦੀਆਂ ਫੌਜਾਂ ਨੇ ਜੀ, ਤਿਆਰ ਬਰ ਤਿਆਰ।
ਬਾਬਾ ਜੀ, ਜਿਹੜੀ ਸ਼ਰਧਾਈ ਪੀਂਦੇ, ਇਹਦਾ ਸਰੀਰ ਨੂੰ ਕੀ ਫਾਇਦਾ ਕੀ ਹੁੰਦਾ ਵਾ ਇਹਦਾ?
ਇਹਦਾ ਮੈਂ ਤੁਹਾਨੂੰ ਦੱਸਿਆ ਬਾਬਾ ਜੀ ਵੀ ਇਹ ਜਿਹੜਾ ਲੀਵਰ ਆ, ਸਰੀਰ ਦਾ ਜਿਹੜਾ ਮੇਨ ਅੰਗ ਆ ਉਹ ਲੀਵਰ ਆ। ਜੇ ਉਹਦੇ ਵਿੱਚ ਗਰਮੀ ਪੈ ਗਈ ਤਾਂ ਸਾਰੀਆਂ ਬਿਮਾਰੀਆਂ ਉਹਦੇ ਨਾਲ ਲੱਗਦੀਆਂ ਨੇ। ਪਰ ਜਦੋਂ ਤੁਸੀਂ ਇਹ ਰਗੜਾ ਜਾਂ ਸ਼ਰਬੱਤੀ ਕਹਿ ਦਿੰਦੇ ਆ, ਇਹਨੂੰ ਛਕਦੇ ਹੋ, ਠੰਡਾਈ ਕਹਿ ਦਿੰਦੇ ਆ, ਤਾਂ ਇਹ ਸਰੀਰ ਨੂੰ ਆ ਜਿਹੜੀ ਇਹ ਠੰਡ ਪਾਉਂਦੀ ਆ ਜੀ, ਸਰੀਰ ਦੀ ਗਰਮੀ ਕੱਢ ਦਿੰਦੀ ਆ। ਇਹਦੇ 'ਚ ਬ੍ਰਹਮੀ ਹੋ ਗਈ, ਸ਼ੰਖ ਪੁਸ਼ਪੀ ਹੋ ਗਈ, ਭਖੜਾ ਹੋ ਗਿਆ, ਇਹ ਚੀਜ਼ਾਂ ਠੰਡਾ ਜਿਹੜਾ ਅੱਜ ਕੱਲ੍ਹ ਉਹ ਕਹਿ ਦਿੰਦੇ ਆ ਵੀ ਗਰਮੀ ਪੈ ਗਈ, ਲੀਵਰ ਨੂੰ ਤਾਕਤ ਚਾਹੀਦੀ ਆ, ਤਾਂ ਤੁਹਾਡਾ ਲੀਵਰ ਬਲੀ ਕਰਦੀ ਆ ਜੀ।
ਸ਼ੁਕਰੀਆ ਬਾਬਾ। ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਸ਼ਰਧਾਈ ਜਿਹੜੀ ਹੈ ਤਿਆਰ ਹੁੰਦੀ ਹੈ, ਕਿਹੜੀ ਕਿਹੜੀ ਸਮੱਗਰੀ ਵਿੱਚ ਪਾਈ ਜਾਂਦੀ ਹੈ। ਜਿਹੜਾ ਰਗੜਾ ਲਾਉਣ ਤੋਂ ਬਾਅਦ ਇਸ ਤਰੀਕੇ ਨਾਲ ਪਾਣੀ ਵਿੱਚੋਂ ਛਾਣਿਆ ਜਾਂਦਾ। ਤੇ ਬਾਬਾ ਜੀ, ਇਸ ਤੋਂ ਬਾਅਦ ਅੱਗੇ ਵਿਧੀ ਕੀ ਹੁੰਦੀ ਹੈ ਇਹਦੀ?
ਹਾਂਜੀ,
ਇਸ ਤੋਂ ਬਾਅਦ ਅੱਗੇ ਵਿਧੀ ਕੀ ਹੁੰਦੀ ਹੈ?
ਬਸ ਸਾਣਾ ਲਾਤਾ ਜੀ, ਹੁਣ ਸਾਣਾ ਦੋ ਵਾਰ ਸਾਣਾ।
ਇਸ ਤੋਂ ਬਾਅਦ ਤਿਆਰ ਆ ਜੀ ਇਹ?
ਇਹ ਤਿਆਰ ਆ ਜੀ ਹੁਣ।
ਤਿਆਰ, ਪੀਣ ਨੂੰ ਤਿਆਰ ਆ।
ਹਾਂਜੀ, ਪੀਣ ਨੂੰ ਤਿਆਰ ਆ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਜਦੋਂ ਉਦੋਂ ਰਗੜਾ ਲਾਉਂਦਾ, ਰਗੜੇ ਲਾਉਣ ਤੋਂ ਬਾਅਦ ਇਹ ਪੂਰੀ ਤਰ੍ਹਾਂ ਜਿਹੜੀ ਛਾਣ ਕੇ ਤਿਆਰ ਹੋ ਜਾਂਦੀ ਹੈ ਤੇ ਅੱਗੇ ਸੰਗਤ ਨੂੰ ਵਰਤਾਈ ਜਾਂਦੀ ਹੈ।
ਇਹਦੇ ਵਿੱਚ ਕਾਲੀ ਮਿਰਚ ਪੈਂਦੀ ਹੈ, ਇਲਾਇਚੀ ਪੈਂਦੀ ਹੈ, ਮਗਜ ਪੈਂਦੇ ਆ ਜੀ, ਬਦਾਮ ਪੈਂਦੇ ਨੇ ਇਹਦੇ ਵਿੱਚ, ਠੀਕ ਆ ਨਾ। ਤੇ ਫਿਰ ਇਹਨੂੰ ਰਗੜਿਆ ਜਾਂਦਾ ਤੇ ਇਹਦੇ ਵਿੱਚ ਦੇਗ ਵੀ ਸਵਾਇਆ ਅਸੀਂ ਸੁਹਾਗਣ ਕਰਦੇ ਆ ਜੀ। ਇਹਨੂੰ ਰਗੜ ਕੇ ਘੰਟਾ ਲੱਗ ਜਾਂਦਾ, ਰਗੜ ਕੇ ਇਹਨੂੰ ਇਹ ਸਾਣਾ ਲਾਉਂਦੇ ਆ, ਫਿਰ ਇਹਨੇ ਦੁਬਾਰਾ ਸਾਣਾ ਲਾ ਕੇ ਫਿਰ ਰਗੜਦੇ ਆ ਜੀ ਇਹਨੂੰ ਦੁਬਾਰਾ।
ਤੇ ਜਿਹੜਾ ਆਹ ਪਾਣੀ ਹੁੰਦਾ, ਇਹਦੀ ਵੀ ਕੋਈ ਯੂਜ਼ ਹੁੰਦਾ?
ਇਹ ਜਾਰਾ ਜੀ, ਇਹਦਾ ਕੱਢਦੇ ਆ ਤਾਂ ਇਹ ਨੁਕਰਾ ਆ ਜਾਂਦਾ ਬਾਅਦ ਚ। ਹਾਂਜੀ।
ਤਾਂ ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀ ਦੇ ਮੁਖੀ ਮਹਾਕਾਲ ਗਿਆਨੀ ਗੁਰਮੁਖ ਸਿੰਘ ਜੀ ਨੇ, ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਡੀ ਜਥੇਬੰਦੀ ਵੱਲੋਂ ਬੜੀ ਵੱਡੀ ਸੇਵਾ ਲਈ ਗਈ ਹੈ, ਸ਼ਰਧਾਈ ਦੀ ਸੇਵਾ। ਪਰ ਸ਼ਰਧਾਈ ਨੂੰ ਲੈ ਕੇ ਕੁਝ ਸਵਾਲ ਲੋਕ ਬੜਾ ਕਿੰਤੂ ਪਰੰਤੂ ਕਰਦੇ ਨੇ ਵੀ ਨਸ਼ਾ ਹੁੰਦਾ ਆਦਿ। ਅਸੀਂ ਨਹੀਂ ਕਹਿੰਦੇ, ਲੋਕਾਂ ਦੇ ਵਿਚਾਰ ਨੇ। ਤੁਸੀਂ ਖੁੱਲ੍ਹ ਕੇ ਦੱਸੋ ਸ਼ਰਧਾਈ ਬਾਰੇ, ਸ਼ਰਧਾਈ ਦਾ ਸਰੀਰ ਨੂੰ ਕਿੰਨੇ ਕੁ ਫਾਇਦੇ ਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਈਆਂ ਦੇ ਲੰਗਰ ਜੀ ਅੱਜ ਤੋਂ ਨਹੀਂ ਚੱਲ ਰਹੇ, ਇਹ ਗੁਰੂ ਨਾਨਕ ਸਾਹਿਬ ਜੀ ਤੋਂ ਇਹ ਮਰਿਆਦਾ ਆਰੰਭ ਹੋਈ ਹੋਈ ਹੈ। ਕਹਿੰਦੇ ਜਦੋਂ ਮਹਾਰਾਜ ਉੱਤਰਾਖੰਡ ਦੀ ਧਰਤੀ ਸ੍ਰੀ ਨਾਨਕ ਮੱਤਾ ਸਾਹਿਬ ਸਿੱਧਾਂ ਦੇ ਨਾਲ ਵਿਚਾਰ ਗੋਸ਼ਟੀ ਹੋਈ ਤਾਂ ਆਪ ਜੀ ਸਾਰੇ ਭਲੀ ਭਾਂਤ ਜਾਣੂ ਹੋ, ਸਿੱਧਾਂ ਨੇ ਬੜੀਆਂ ਸੁਮੇਰ ਪਰਬਤ 'ਤੇ ਵੀ ਵਿਚਾਰ ਚਰਚਾ ਹੋਈ ਅਤੇ ਅਚਲ ਬਟਾਲੇ ਵੀ ਅਚਲ ਸਾਹਿਬ। ਕਹਿੰਦੇ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਸਿੱਧ ਬੜੇ ਪੁੱਠੇ ਸਿੱਧੇ ਸਵਾਲ ਪੁੱਛਦੇ ਸੀ ਵੀ ਕਿਸੇ ਤਰ੍ਹਾਂ ਇਹਨਾਂ ਨੂੰ ਅਸੀਂ ਝੂਠੇ ਕਰੀਏ। ਤਾਂ ਉਹਨਾਂ ਨੇ ਮਹਾਰਾਜ ਦਾ ਉਪਦੇਸ਼ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਉਹ ਸਿੱਧ ਕਹਿਣ ਲੱਗੇ, ਮਹਾਰਾਜ ਜੀ ਤੁਸੀਂ ਵੰਡ ਛਕੋ ਕਹਿੰਦੇ ਹੋ ਵੀ ਇਹ ਵਾਕਿਆ ਹੀ ਸੱਤ ਦਾ ਬਚਨ ਵੀ ਤੁਸੀਂ ਵੰਡ ਕੇ ਛਕਦੇ ਹੋ? ਮਹਾਰਾਜ ਕਹਿੰਦੇ ਭਾਈ ਇਹੀ ਉਪਦੇਸ਼। ਤੇ ਉਹਨਾਂ ਨੇ ਕੀ ਕੀਤਾ, ਇੱਕ ਚਾਲ ਖੇਡੀ, ਮਹਾਰਾਜ ਨੂੰ ਇੱਕ ਤਿਲ ਦੇ ਦਿੱਤਾ, ਕਹਿੰਦੇ ਇਹਨੂੰ ਵੰਡ ਕੇ ਛਕ ਕੇ ਦਿਖਾਓ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਸਲੋਤਰ ਸੁਨਹਿਰਾ ਮੰਗਾ ਕੇ, ਅਸੀਂ ਸਲੋਤਰ ਸੁਨਹਿਰਾ ਕਹਿੰਦੇ ਹਾਂ, ਬਾਕੀ ਜਿਵੇਂ ਆਮ ਬੋਲੀ ਦੇ ਵਿੱਚ ਕੁੰਡਾ ਸੋਟਾ ਵੀ ਕਹਿ ਦਿੰਦੇ ਨੇ। ਸਲੋਤਰ ਸੁਨਹਿਰੇ ਦੇ ਵਿੱਚ ਨਾਲੇ ਤਾਂ ਉਹ ਤਿਲ ਪਾਇਆ, ਨਾਲੇ ਸ਼ਹੀਦੀ ਜੋ ਸਰਦਾਈਆਂ ਲੱਗਦੀਆਂ ਨੇ ਉਹਦੀ ਰਸਤ ਬਸਤ ਵੀ ਪਾ ਕੇ, ਉਹ ਤਿਲ ਦਾ ਰਗੜਾ ਲਾ ਕੇ ਉੱਥੇ ਜਿੰਨੀ ਸੰਗਤ ਸੀਗੀ ਸਾਰੀਆਂ ਨੂੰ ਛਕਾਈ ਸ਼ਰਦਾਈ। ਤਾਂ ਗੁਰੂ ਨਾਨਕ ਸਾਹਿਬ ਜੀ ਤੋਂ ਇਹ ਮਰਿਆਦਾ ਆਰੰਭ ਹੋਈ ਹੈ ਤੇ ਚਲਦੀ ਚਲਦੀ ਕਲਗੀਧਰ ਸਿੰਘ ਸਾਹਿਬ ਪਹਿਲਾਂ ਬੰਦੀ ਛੋੜ ਪਾਤਸ਼ਾਹ ਰਗੜੇ ਲੱਗਦੇ ਰਹੇ। ਅੱਜ ਵੀ ਤੁਸੀਂ ਦੇਖੋਗੇ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਧਰਤੀ ਤੇ ਸ਼ਰਦਾਈਆਂ ਦੇ ਲੰਗਰ 3 ਟਾਈਮ ਵਰਤਦੇ ਨੇ। ਇੱਕ ਅੰਮ੍ਰਿਤ ਵੇਲੇ 3:30 ਵਜੇ, ਇੱਕ 6 ਵਜੇ, ਤਾਂ ਇੱਕ ਸ਼ਾਮ ਨੂੰ 4 ਵਜੇ। 3 ਟਾਈਮ ਉੱਥੇ ਸਰਦਾਈਆਂ ਦੇ ਲੰਗਰ ਅਟੁੱਟ ਵਰਤਦੇ ਨੇ। ਤੇ ਹੋਰ ਆਪ ਜੀ ਦੇਖ ਹੀ ਰਹੇ ਹੋ, ਸਰਦਾਈਆਂ ਦੇ ਵਿੱਚ ਕੋਈ ਨਸ਼ਾ ਨਹੀਂ ਪੈਂਦਾ ਜੀ। ਜਿਵੇਂ ਇਹਨੂੰ ਬਦਨਾਮ ਕੀਤਾ ਕਈ ਲੋਕਾਂ ਨੇ। ਤੁਸੀਂ ਦੇਖੋ ਆਪ, ਬਦਾਮ, ਖਸਖਸ, ਮਗਜ, ਕਾਲੀਆਂ ਮਿਰਚਾਂ, ਇਲਾਇਚੀ, ਗੁਲਾਬ ਦੇ ਫੁੱਲ, ਹੋਰ ਕਈ ਕੁਛ ਸਿੰਘ ਪਾਉਂਦੇ ਨੇ।
ਜੀ।
ਤੇ ਸਰਦਾਈ ਬਹੁਤ ਵਧੀਆ ਹੁੰਦੀ ਆ, ਠੰਡੀ ਹੁੰਦੀ ਆ। ਤੁਸੀਂ ਆਪ ਹੀ ਦੇਖ ਲਓ, ਇੰਨਾ ਮਹਿੰਗਾ ਸਮਾਨ ਆ ਇਹ।
ਬਾਬਾ ਜੀ, ਕਿੱਥੋਂ ਚਰਚਾ ਤੁਰੀ ਫਿਰ ਵੀ ਸ਼ਰਧਾਈ ਨੂੰ ਬਦਨਾਮ ਕਿਉਂ ਕੀਤਾ ਗਿਆ? ਚਰਚਾ ਕਿੱਥੋਂ ਤੁਰੀ, ਕੀ ਸਮਝ ਰਹੇ ਹੋ ਤੁਸੀਂ ਇਸ ਪਿੱਛੇ?
ਸਰਦਾਈ ਨੂੰ ਬਦਨਾਮ ਇਸ ਤਰ੍ਹਾਂ ਕੀਤਾ ਜੀ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਹੁਣ ਕਈ ਸਿੰਘ ਲਾ ਕੇ ਬੈਠੇ ਨੇ ਵੀ ਆਪਣੀ ਰਿਜ਼ਕੀ ਉਹਨਾਂ ਨੂੰ ਕਹਿ ਲਓ, ਆਪਾਂ ਮਾੜਾ ਵੀ ਨਹੀਂ ਕਿਸੇ ਨੂੰ ਕਹਿੰਦੇ, ਕਿਉਂਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਆ, ਕਿਤੇ ਕੰਮਕਾਰ ਇਹਨਾਂ ਨੂੰ ਨਾ ਕੋਈ ਰੱਖਦਾ, ਨਾ ਇਹ ਕਿਸੇ ਦੇ ਅਧੀਨ ਕੰਮ ਕਰ ਸਕਦੇ ਨੇ। ਤਾਂ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀਗਾ, ਸਿੰਘ ਨਾਲੇ ਤਾਂ ਇਹ ਚਲਾ ਲੈਂਦੇ ਸੀਗੇ ਸਰਦਾਈਆਂ ਵਿੱਚ ਕਹਿ ਲਓ, ਉਹ ਸੁੱਖਾ ਵੀ ਪਾ ਲੈਂਦੇ ਸੀਗੇ, ਜਿਸ ਕਰਕੇ ਸਰਦਾਈਆਂ ਨੂੰ ਬਦਨਾਮ ਕਰਦੇ ਨੇ।
ਜੀ
ਉਹ ਸੁੱਖਾ ਪਾਉਂਦੇ ਹੁੰਦੇ ਸੀਗੇ, ਉਹਨਾਂ ਨੇ ਲੰਗਰ ਵਾਂਗੂ ਚਲਾ ਦੇਣਾ, ਆ ਕੇ ਭਾਈ ਛਕੋ। ਤਾਂ ਸੰਗਤ ਜਿਹੜੀ ਕੋਈ ਜਿਹੜੇ ਛਕਦੇ ਸੀ, ਉਹ ਗੋਲਕ ਰੱਖੀ ਹੁੰਦੀ ਸੀ, ਗੋਲਕ ਦੇ ਵਿੱਚ ਮਾਇਆ ਪਾਈ ਜਾਂਦੇ ਸੀਗੇ। ਪੁਰਾਣੇ ਸਮੇਂ ਦੇ ਵਿੱਚ ਤਾਂ ਐਂ ਚੱਲਦਾ ਸੀਗਾ, ਪਰ ਹੁਣ ਇਹ ਲੋਕਾਂ ਨੇ ਇਹਨੂੰ ਭੰਗ ਵੇਚਣ ਦੇ ਬਹਾਨੇ ਹੀ ਬਾਣੇ ਪਾ ਕੇ ਫਿਰਦੇ ਨੇ।
ਜੀ, ਬਿਲਕੁਲ
ਇਸ ਕਰਕੇ ਹੁਣ ਜਿਹੜੀ ਆਮ ਸੰਗਤ ਜਾਂ ਆਮ ਲੋਕੀ ਕੋਈ ਦੇਖਦੇ ਨੇ ਤਾਂ ਉਹ ਇਹਨੂੰ ਉਹ ਭੰਗ ਵਾਲੀ ਹੋਈ ਸਰਦਾਈ ਸਮਝ ਲੈਂਦੇ ਨੇ
ਜੀ, ਬਿਲਕੁਲ। ਤਾਂ ਹੁਣ ਅਸੀਂ ਆਪ ਸਾਰੀ ਸੰਗਤ ਨੂੰ ਦਿਖਾਇਆ ਵੀ ਕਿਸ ਤਰੀਕੇ ਨਾਲ ਜਿਹੜੀਆਂ ਮਹਿੰਗੀਆਂ ਚੀਜ਼ਾਂ, ਜਿਹੜੀਆਂ ਸਰੀਰ ਨੂੰ ਪੂਰੀ ਤਰ੍ਹਾਂ ਤੰਦਰੁਸਤ ਰੱਖਦੀਆਂ, ਉਹ ਚੀਜ਼ਾਂ ਪਾਈਆਂ ਜਾ ਰਹੀਆਂ ਨੇ ਇਸ ਦੇ ਵਿੱਚ।
ਜੀ।
ਜੀ
ਹੁਣ ਅੱਜ ਕੈਮੀਕਲ ਸਾਰੇ ਕਿਤੇ ਵਰਤਦਾ ਪਿਆ ਜੀ, ਕੋਲਡ ਡਰਿੰਕਾਂ, ਹੋਰ ਐਨਰਜੀ ਡਰਿੰਕਾਂ ਦੇ ਨਾਮ 'ਤੇ ਬੜਾ ਕੁਛ ਆਪਣਾ ਚੱਲੀ ਜਾਂਦਾ ਆ, ਉਹ ਕੈਮੀਕਲ ਆ।
ਬਿਲਕੁਲ ਜੀ, ਬਿਲਕੁਲ ਜੀ,
ਜਿਹੜੀ ਇਹ ਨੈਚੁਰਲ ਚੀਜ਼ ਆ ਸਰਦਾਈ, ਇਹ ਆਪਾਂ ਨੂੰ ਗੁਰੂ ਸਾਹਿਬਾਂ ਨੇ ਬਖਸ਼ੀ ਆ, ਤਾਂ ਇਹ ਛਕ ਕੇ ਸਰੀਰ ਦੇ ਫਾਇਦੇ ਹੀ ਫਾਇਦੇ ਨੇ ਜੀ।
ਜੀ ਜੀ
ਇਹਦਾ ਫਾਇਦਾ ਕੀ ਇੱਕ ਗਿਣਾਈਏ, ਇਹਦੇ ਤਾਂ ਫਾਇਦੇ ਹੀ ਫਾਇਦੇ ਨੇ।
ਜੀ। ਬਾਬਾ ਜੀ, ਕਦੋਂ ਤੱਕ ਸੇਵਾ ਇੱਥੇ ਚੱਲੂਗੀ ਤੁਹਾਡੀ? ਅੱਗੇ ਵੀ ਸੇਵਾ ਕਰਦੇ ਰਹੋਗੇ ਇੱਦਾਂ ਹੀ ਜੀ?
ਇਹ ਸੇਵਾ ਅੱਜ ਤਾਂ ਪਹਿਲੀ ਵਾਰ ਸਿੰਘਾਂ ਨੇ ਲਾਇਆ ਇੱਥੇ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ।
ਜੀ
ਉੱਦਾਂ ਆਪਣੇ ਸਿੰਘ ਇੱਥੇ ਸਰਦਾਈ ਦਾ ਕਿਰਤ ਕਮਾਈ ਵੀ ਕਰਦੇ ਆ, ਉੱਦਾਂ ਚੱਲਦਾ ਹੀ ਰਹਿੰਦਾ।
ਜੀ,
ਹੁਣ ਜੇ ਮਹਾਰਾਜ ਕਿਰਪਾ ਕਰਨ ਤਾਂ ਹਰੇਕ ਬੁੱਧਵਾਰ ਨੂੰ ਚਲਾਇਆ ਕਰੀਏ ਇਹ ਲੰਗਰ।
ਸ਼ੁਕਰੀਆ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਬਾਬਾ ਜੀ ਨੇ ਖੁੱਲ੍ਹ ਕੇ ਦੱਸਿਆ ਵੀ ਜਿਹੜੀ ਸ਼ਰਧਾਈ ਨੂੰ ਲੈ ਕੇ ਚਰਚਾ ਹੁੰਦੀ ਹੈ, ਜਿਹਨੂੰ ਭੰਗ ਦਾ ਨਾਮ ਦਿੱਤਾ ਗਿਆ, ਉਹ ਬਿਲਕੁਲ ਗਲਤ ਹੈ। ਜਦੋਂ ਕਿ ਤੁਹਾਨੂੰ ਅਸੀਂ ਦਿਖਾਇਆ ਕਿਸ ਤਰੀਕੇ ਨਾਲ ਸਰੀਰ ਨੂੰ ਤੰਦਰੁਸਤ ਰੱਖਣ ਵਾਲੀਆਂ ਜਿਹੜੀਆਂ ਸਮੱਗਰੀਆਂ ਨੇ ਉਹਦੇ ਵਿੱਚ ਪਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜਿਹੜੀ ਸ਼ਰਧਾਈ ਹੈ ਉਹ ਤਿਆਰ ਹੁੰਦੀ ਹੈ। ਕਿਸ ਤਰੀਕੇ ਦੇ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ। ਸਿੰਘ ਜਿਹੜੇ ਨੇ ਦੇਖੋ ਤੁਸੀਂ ਕਿਸ ਤਰੀਕੇ ਨਾਲ ਸਾਫ਼ ਸਫਾਈ ਨਾਲ ਸ਼ਰਧਾਈ ਤਿਆਰ ਕਰਦੇ ਨਜ਼ਰ ਆ ਰਹੇ ਨੇ। ਤਾਂ ਆਹ ਸਮੱਗਰੀ ਜਿਹੜੀ ਹੈ ਉਹ ਖਾਸ ਕਰਕੇ ਵਿੱਚ ਪਾਈ ਜਾਂਦੀ। ਬਾਬਾ ਜੀ, ਇਹੀ ਸਮੱਗਰੀ ਪਾਉਂਦੇ ਵਿੱਚ, ਤਾਂ ਸਮੱਗਰੀ ਤੁਸੀਂ ਦੇਖ
ਇਹ ਰਸਤ ਭਿਆਂਤੀ ਹੈ ਜੀ, ਰਸਤ ਭਿਆਂਤੀ ਹੈ। ਇਹਦੇ ਵਿੱਚ ਬਦਾਮ ਪਾਏ ਹੋਏ ਨੇ ਤੇ ਖਸਖਸ ਪਾਈ ਆ, ਮਗਜ ਪਾਈ ਆ, ਇਲਾਇਚੀ ਪਾਈ ਆ, ਕਾਲੀ ਮਿਰਚ ਪਾਈ ਆ, ਗੁਲਾਬ ਦੇ ਫੁੱਲ ਪਾਏ ਹੋਏ ਨੇ ਜੀ। ਇਹ ਫਿਰ ਭਿਉਂ ਕੇ ਥੋੜ੍ਹੀ ਮੁਲਾਇਮ ਹੋ ਜਾਂਦੀ ਆ। ਹਾਂਜੀ।
ਤਾਂ ਤੁਸੀਂ ਦੇਖਿਆ ਤੇ ਤੁਹਾਨੂੰ ਇੱਕ ਪਾਸੇ ਅਸੀਂ ਦਰਸ਼ਨ ਕਰਾਏ ਨੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤ ਆਈ ਹੈ। ਉੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੱਡੀ ਸੇਵਾ ਲਈ ਗਈ। ਤਾਂ ਬਾਬਾ ਜੀ ਦਾ ਕਹਿਣਾ ਜੀ ਗੁਰੂ ਸਾਹਿਬ ਕਿਰਪਾ ਕਰਨਗੇ ਤਾਂ ਹਰ ਬੁੱਧਵਾਰ ਜਿਹੜੀ ਸੇਵਾ ਇਹ ਇਸੇ ਤਰੀਕੇ ਨਾਲ ਚੱਲਦੀ ਰਹੇਗੀ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ Rajdhani TV. ਸਤਿ ਸ਼੍ਰੀ ਅਕਾਲ।